ਹੋਰ ਠੀਕ ਹੈ? ਲੋਟ ਹੈ। ਉਹਦਾ ਇੱਟ ਹੁੰਦੀ ਹੈ, ਇੱਟ ਵਰਗਾ ਹੁੰਦਾ। ਸਾਡੇ ਵਾਲੇ ਜੋ ਕਢਾਇਆ ਜਿਹੜਾ, ਉਹ ਵੀ ਇੱਟ ਵਰਗਾ ਸੀ। ਨਾਟਕਰਾਂ ਦੇ ਇੱਟ ਵਰਗਾ ਹੀ ਹੁੰਦਾ।
ਆਹੋ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨੇ ਇਹ ਸ਼ਮਰਾ ਸ਼ੁਮਰਾ ਨਹੀਂ ਕੰਮ ਕਰਨਾ। ਕਹਿੰਦੇ ਕਰਨਾ ਤਾਂ ਕੀ ਨਹੀਂ, ਇੱਥੇ ਚੁਕਾ ਕੇ ਦਿਖਾ ਦੇ ਤੈਨੂੰ ਜਿੰਨਾ ਵਜਨ ਕਹੇ।
ਉਹ ਉੱਥੇ ਕਰਾ ਕੇ ਲਿਆਇਆ ਹੁੰਦਾ ਅਹਿਮਦਗੜ੍ਹ, ਅਹਿਮਦਗੜ੍ਹ ਮੰਡੀ, ਉੱਥੇ ਹੀ ਕਰਾ ਕੇ ਲਿਆਏ। ਵੀਡੀਓ ਪਾਉਣਾ।
ਇਹਦਾ ਅੱਗੇ ਵਾਲਾ ਸੌਦਾ ਲੋਟ ਹੈ, ਭਿੰਡੀ ਜੀ ਹੋਵੇ, ਚਲੋ ਡਿੱਗ ਪਊ 1000 ਰੁਪਏ ਦੀ ਤਾਂ ਕੀ ਹੈ।
ਉਹਦਾ ਸਰ ਜਾਂਦਾ।
1000-500 ਵਾਲੇ ਉਹ ਵਧੀਆ ਹੁੰਦੇ ਸੀ।
ਹੈ ਹੀ ਨਹੀਂ ਹੁਣ।
ਹੁਣ ਤਾਂ ਫੋਨ ਵੱਡੇ ਹੀ ਬਾਹਲੇ ਹੋ ਗਏ, ਜੇਬ 'ਚ ਨਹੀਂ ਪੈਂਦੇ।
ਲੈ ਮੇਰੇ ਸਾਲੇ ਹੈ ਵੀ।
ਇਹਦਾ ਨਾ ਗੀਜੇ 'ਚ ਪੈਣਾ, ਨਾ ਜੇਬ 'ਚ।
ਹਾਂ। ਲੈ ਊਂ ਕੜੀਆਂ ਨਹੀਂ ਹੁੰਦੇ ਨੇ ਮੇਰੇ ਸਾਲੇ ਚ, ਬਲਾ ਵਧੀਆ ਬਾਜ ਆ ਗਈ।
ਨਾਲੇ ਇਹ ਡਿੱਗ ਪਏ ਉਹਦੀ ਫੁੱਟ
ਹਾਂ। ਇੱਕ ਤਾਂ ਉੱਦਾਂ ਮੇਰਾ ਖੇਤ 'ਚ ਡਿੱਗ ਕੇ ਖਰਾਬ ਹੋ ਗਿਆ ਤੀ, ਉਹ ਮੇਰੇ ਸਾਲੇ ਨੇ ਉੱਦਾਂ ਕਹਾ ਲਿਆ 1000 ਰੁਪਈਆ ਨਾਲ।
ਹੁਣ ਕਿਹੜੇ ਦੀ ਰੌਲਾ ਹੈ?
ਹੁਣ ਤਾਂ ਇਹਦੇ ਮੈਂ ਤੋਂ ਮਗਰੋਂ ਮੈਂ ਆਊਂ, ਬੂਟੇ ਮਗਰੋਂ।
2 ਤੋਂ 4 ਡਿਊਟੀ ਆ ਤਾਏ ਜੀ।
ਕਾਹਤੇ?
ਰੋਲ ਤੇ। ਹਾਂ ਬਈ ਸੰਗਤ, ਦੱਸੋ ਕੀ ਵਿਚਾਰ ਆ ਲੰਗਰ ਬਾਰੇ? ਬਹੁਤ ਕਿਵੇਂ ਲੱਗਿਆ ਲੰਗਰ ਤੁਹਾਨੂੰ?
ਲੰਗਰ ਬਹੁਤ ਵਧੀਆ ਲੱਗਿਆ ਜੀ, ਪ੍ਰਬੰਧ ਵੀ ਬਹੁਤ ਵਧੀਆ ਨੇ, ਸਾਰਾ ਕੁਝ ਓਕੇ ਜੀ।
ਠੀਕ ਹੈ। ਲੰਗਰ ਚੱਲਦਾ ਹੋਇਆ ਤੇ ਤਿਆਰੀ ਹੋ ਰਹੀ ਹੈ ਸ਼ਾਮ ਦੀ ਸਬਜ਼ੀ ਦੀ। ਸ਼ਾਮ ਦੀ ਸਬਜ਼ੀ ਦੀ ਤਿਆਰੀ ਹੈ ਜੀ।
ਕਿੱਥੇ ਭੇਜਣੀ ਆ ਇਹ?
ਆਪਣੇ ਕੋਲ ਹੀ ਆ, ਭੇਜਣੀ ਕਿੱਥੇ? ਚੱਲ ਹੁਣ ਤਾਂ ਪਾਤੀ, ਉਰੀ ਪਾਤੀ, ਕੁਛ ਨਹੀਂ ਹੁੰਦਾ।
ਕਿਵੇਂ? ਫੋਟੋ ਲਾ ਲਾ, ਚਾਹ ਪਾਉਣੇ।
ਹੋਰ ਇਹ ਯਾਦਾਂ ਬਣਾਉਣੇ ਆ। ਆਮਣੀ ਬਾਈ ਹੋਰੀਂ ਵੀ ਪਹੁੰਚ ਗਏ ਡਿਊਟੀ ਤੋਂ ਆ ਕੇ। ਸਾਰੀ ਸੰਗਤ ਅੱਜ ਫਿਰਦੀ ਆ, ਸਾਰਾ ਲਾਣਾ ਇਕੱਠਾ ਹੋਇਆ ਫਿਰਦਾ ਹੈ। ਹੋਰ।
ਤੂੰ ਤਾਂ ਰਹੇਗਾ ਤੁਸੀਂ।
ਹਾਂ ਕੀਪੇ, ਮੰਜੇ ਤੋਂ ਉੱਠੇਗਾ ਕੀਪੇ? ਉੱਠਦਾ ਨਹੀਂ।
ਪ੍ਰੋਗਰਾਮ ਲੱਗਦਾ ਨਹੀਂ।
ਮੰਜੇ ਤੋਂ ਉੱਠਦਾ ਨਹੀਂ ਦੀਪੂ ਇਹ।
ਉੱਠਦਾ ਨਹੀਂ ਹੈਗਾ।
ਹੈ ਦੀਪੂ?
ਹੁਣ ਨਹੀਂ ਉੱਠਦਾ ਇਹ।
ਉੱਠਦਾ ਨਹੀਂ।
ਭੰਗ ਦੇ ਦੋ ਗਲਾਸ ਪੀ ਪਿਆ।
ਦੋ ਗਲਾਸ ਕਿਹਾ ਤੀ ਵੀ ਰਹਿਣ ਦੇ ਬਾਈ, ਰਹਿਣ ਦੇ।
ਹਟਿਆ ਨਹੀਂ ਉਹ ਦੇਖ।
ਲੈ ਹੁਣ ਉੱਠਦਾ ਨਹੀਂ ਇੱਥੋਂ।
ਪਤਾ ਨਹੀਂ ਲੱਗ
ਮੰਜੇ ਤੋਂ ਉੱਠਿਆ ਨਹੀਂ ਜਾ ਰਿਹਾ ਇੱਥੋਂ।
ਕਮਲਿਆ ਮੰਜਾ ਕੀਪੇ ਹੈ ਲੱਗ ਗਿਆ ਉਹਦੇ ਲੱਗ
ਲੱਗ ਗਿਆ। ਓਏ ਮੱਛਰ ਫੜ, ਮੱਛਰ।
ਪੱਟ ਜਾ ਕਰੀ।
ਪਹਿਲਾਂ ਮੱਛਰ ਫੜ। ਮੂੰਹ ਤਾਂ ਲਾਲ ਹੋਇਆ ਪਿਆ ਭੈਣ ਦੇ ਯਾਰ ਦਾ। ਇਧਰੋਂ ਆ, ਸੋਟੀਆਂ ਭਾਲਦਾ ਫਿਰਦਾ ਹੈਗਾ।
ਕੀ ਕਰਦੀਆਂ ਨੇ ਓਏ?
ਸੋਟੀਆਂ। ਖੂੰਜੇ।
ਕੀ ਦੇਖਦਾ?
ਕੀ ਕਰਤਾ ਮੈਂ ਗਿਆਨੀ ਇਹਨਾਂ ਨੂੰ, ਪਿਓ ਪੁੱਤਾਂ ਨੂੰ।
ਆ ਦੇਖ ਮੇਰਾ ਕਿਆ ਸੋਟੀ। ਓਏ ਕੀ?
ਉਦੋਂ ਦਾ ਮੰਜੇ ਤੋਂ ਨਹੀਂ ਉੱਠਿਆ ਜਾ ਰਿਹਾ, ਠੀਕ ਹੈ। ਆਹ ਤਾਂ ਦੇਖ ਲੈ।
ਓਏ ਕੀ ਕਰਦਾ?
ਹਾਂ, ਕੀ ਹੈ ਇਹਨਾਂ ਕੁਛ ਨਹੀਂ ਪਤਾ, ਆਪਦੀ ਫੋਟੋ ਕਰਦੇ ਹੋ।
ਓਏ ਕਰਦਾ ਹੈ।
ਕੀ ਕਰੀ?
ਉਹ
ਕਿਹਨੂੰ?
ਉਹ ਗੇਮੀ ਦਾ ਚਾਰ ਗੇੜੇ ਮਾਰ
ਕਹਿੰਦਾ ਸੋਟੀਆਂ ਭਾਲਦਾ ਮੈਂ ਕਹਿੰਦਾ।
ਕੇ। ਆ ਕੇ ਫੇਰ ਮੇਰੇ ਕਿਹੜਾ ਸੋਟੀਆਂ ਲਾਈਆਂ ਨੇ, ਫੇਰ ਆ ਗਿਆ।
ਉਹ ਵਗ ਜਾ ਬਾਪੂ, ਵਗ ਜਾ। ਅੜਾ ਯਾਰ।
ਕੀਪੇ ਮੱਛਰ ਫੜ।
ਮੱਛਰ ਫੜ ਓਏ।
ਓ ਕੀਪੇ।
ਲੋਟ। ਇੱਥੇ ਪਿਆ ਤਾਂ ਕੋਈ ਹੈ ਨਹੀਂ ਓਏ।
ਹੈਂ?
ਭੱਜੇ ਹੀ ਫਿਰਦਾ ਭੈਣ ਤੇਰਾ ਜਵਾਕਾਂ ਜਿਹਾਂ ਨੂੰ ਕਿਉਂ ਤੁਸੀਂ ਨੇ ਪਿਉਣੀ ਤੀ ਦੀਪੂ ਓਏ। ਆਉਣਾ ਮੈਂ ਚੱਪਲਾਂ ਪਾ ਕੇ ਆਉਣਾ। ਉੱਤਰ ਜੂ, ਮੰਨ ਲੈ ਗੱਲ। ਕੀ ਕਿਵੇਂ ਦੋ ਫੋਨ ਕਿਉਂ ਦੇਖੀ ਜਾਂਦਾ ਬਾਪੂ, ਦੋ ਫੋਨ। ਆ ਕੀਪਾ ਦੋ ਫੋਨ ਦੇਖੀ ਜਾਂਦਾ ਦੀਪੂ ਓਏ। ਇਹਨੂੰ ਕਹ ਐ ਕਿਹਾ ਵੀ ਮਾਰੂ ਮਾਰੂ ਚਾਹ ਕਰਕੇ ਪੀ ਲੈ, ਸੈੱਟ ਹੋ ਜੂ ਸਰੀਰ ਮਾੜਾ ਜਿਹਾ, ਹੈ ਕਿ ਨਹੀਂ?
ਗੁਰੂ ਘਰ ਬੈਠਾ ਹੈ। ਆ ਹੁਣ
ਧਰਤੀ ਲੱਗ ਗਈ ਬਾਬਿਆਂ ਦੀ, ਨਾ ਤਾਂ ਹੁਣ ਮੰਜੇ 'ਚੋਂ ਉੱਠਦਾ, ਨਾ ਫੋਨ ਛੱਡਦਾ, ਨਾ ਮੁੱਛ ਛੱਡਦਾ ਇਹਦੀ ਭੈਣ ਦੀ।
ਕਿਵੇਂ?
ਵੀਡੀਓ ਬਣਾਈ ਜਾਂਦਾ।
ਕਹਿ ਫਿਰ ਇਹਦੇ 'ਚ ਕੀ ਗੱਲ ਹੈ?
ਕੀ ਹੋ ਗਿਆ?
ਇਹਦੇ 'ਚ ਕੀ ਹੈ? ਨਾਮ ਜਪਣਾ ਦਾ ਤਾਂ ਕੋਈ ਗਲਤ ਗੱਲ ਨਹੀਂ।
ਨਾਮ ਤਾਂ ਜਪੋ।
ਨਾ ਸਤਨਾਮ।
ਬਸ ਤੇਰੇ ਬਗਤੇ ਜਦ 15 ਮਿੰਟਾਂ ਨੂੰ ਤੇਰਾ ਬਗਟਾ ਖੁੱਲਣ ਵਾਲੀ ਹੈ।
ਓਏ, ਆ ਹੁਣ ਕਾਹਨੂੰ ਲਾਲ ਲਾਲ ਜੇ ਨਾਲ ਵਗ ਗਿਆ ਹੁਣ ਮੈਂ।
ਬਗਟਾ ਖੁੱਲ੍ਹਣ।
ਹਾਂ।
ਇੱਥੇ ਖੇਡੀ ਗਏ।
ਕੀ?
ਕੀ ਖੇਡੀ ਗਏ?
ਲੈ, ਮੈਂ ਨਹੀਂ, ਮੈਂ ਗਈ ਵੀ।
ਲੈ। ਖੇਡੀ ਕੀ?
ਕੀ ਖੇਡੀ ਕੀ ਖੇਡਦੇ ਸੀ?
ਖੇਡਦੇ ਸੀ?
ਬਿਨਾਂ ਗੱਲ ਦੀ ਲੁੱਡੋ ਖੇਡ ਕੇ ਆਇਆ ਹੁਣ।
ਹੈਂ?
ਲੁੱਡੋ।
ਉਹ ਗੇਮ ਤਾਂ ਉਰੇ ਕਰੂੰਗਾ ਫਿਰ।
ਉਹਦੇ ਉਹ ਬਾਹਰੇ ਖੜਾ, ਦੇਖ ਕੇ ਆ ਜਾ ਭੱਜ।
ਇੰਨੇ ਕੁ ਟਾਈਮ 'ਚ ਕਿੱਥੇ ਲੁੱਡੋ ਖੇਡੇ ਤੁਸੀਂ?
ਉਹੀ ਲਾਡੀ ਜੇ ਜਾਣ ਕੀ ਵੀਡੀਓ।
ਨਹੀਂ, ਫਿਰ ਕਾਹਦੇ ਨਾਲ ਲੁੱਡੋ ਕੀ ਖੇਡੇ?
ਓਏ ਅਸੀਂ ਤਾਂ ਕੰਮ ਲਿਆ।
ਆ ਪੱਖਾ ਚੱਲਦਾ ਹੁਣ ਇਹ ਦੇਖੋ।
ਹਾਂ, ਚੱਲਦਾ।
ਵਾਹ ਫੇਰ।
ਕਿੰਨੀ ਸਪੀਡ ਤੇ?
ਹੈ?
ਕਿੰਨੇ ਗੇਅਰ 'ਚ?
ਲੈ।
ਇਹਦਾ ਫੁੱਲ ਤੀ ਆ। ਮੈਂ ਘਰੇ ਆਣਾ ਲਾਡੀ।
ਹੈਂ? ਕਿਉਂ ਦੇਖ ਕੀ ਹੋ ਗਿਆ ਓਏ? ਲੈ।
ਨਹੀਂ, ਉਹ ਜਦੋਂ ਮੈਂ ਕਿਹਾ ਬੰਦ ਕਰਕੇ ਅੱਗੇ ਭੁੱਲਦੀ ਆ ਨਾ।
ਆਹੋ, ਇਹਦੀ ਤਾਂ ਦੇਖ ਲੈ। ਲੈ, ਪਰਨਾ ਬੰਨ੍ਹ ਲਿਆ ਦੁਬਾਰੇ ਖੋਲ ਕੇ।
ਉਹ ਪਰ
ਖੁਰਕ ਖੁਰਕ ਸਾਰਾ ਖੋਲ ਲਿਆ।
ਡੰਡੇ ਚੱਕ ਲੈ, ਡੰਡੇ ਦਾ ਮਤਲਬ ਕੀ ਕਰ।
ਇਹਦਾ ਪਿਓ ਗੁੰਜੇ ਫਰੋਲੀ ਹੈ, ਕਹਿੰਦਾ ਪੰਪੂ ਲੈਣਾ ਮੈਂ। ਇਹਦੀ ਪੰਪੂ ਦੀਪੂ, ਦੀਪੂ ਦੇਖ ਤਾਂ ਲੈ ਇਹਨਾਂ ਨੂੰ। ਹੈਂ?
ਓਏ, ਪੱਗ ਚੜ ਗਈ ਤੈਨੂੰ?
ਕੀ?
ਪੱਗ ਚੜ ਗਈ।
ਪਕੌੜੇ ਚੱਲ ਰਹੇ ਨੇ ਅੱਜ। ਅੱਜ ਮੱਧ ਵਾਲਾ ਦਿਨ ਹੈਗਾ, ਅਖੰਡ ਪਾਠ ਸਾਹਿਬ ਦਾ ਦੂਜਾ ਦਿਨ।
ਹੋਰ ਇਹ ਡੱਬ ਵੀ ਧੋਤਾ ਜਾਵੇ।
ਚਾਚੇ ਹੋਰੀਂ ਫਿਰਦੇ ਨੇ ਕਾਇਮ ਹੋਏ। ਹੋਰ ਚਾਚਾ?
ਕੌਣ ਹੈ?
ਕੋਈ ਵੀ ਨਹੀਂ, ਵੀਡੀਓ ਹੈ।
ਅੱਛਾ ਅੱਛਾ, ਠੀਕ ਹੈ ਜੀ, ਵਧੀਆ।
ਹੋਰ ਫਿਰ ਕਿਵੇਂ ਲੱਗਦਾ ਤੈਨੂੰ? ਕੀ ਆਪਣਾ ਪਰਿਵਾਰ ਸਾਰਾ ਇਕੱਠਾ ਹੋਇਆ ਹੈ ਨਾ।
ਬਹੁਤ ਵਧੀਆ ਹੋ ਗਿਆ ਇਹ ਜਿਹੜਾ ਪ੍ਰਮਾਤਮਾ ਨੇ ਜੋੜਿਆ।
ਹਾਂ, ਸਾਰਾ ਲਾਣਾ ਹੈ ਨਾ ਇਕੱਠਾ।
ਹਾਂ।
ਇਹ ਕਦੇ ਕਦੇ ਆਪਾਂ ਊਂ ਵੀ ਨਹੀਂ ਹੋਏ ਹੈਗੇ ਕੰਮ ਕਾਰ ਨੂੰ ਲੈ ਕੇ ਨਾਲ।
ਬਿਲਕੁਲ, ਹਾਂ। ਇਹ ਏਕਤਾ ਦਾ ਪ੍ਰਤੀਕ ਹੈ ਜਿਹੜਾ ਇਹ ਪਹਿਲਾ ਅਖੰਡ ਪਾਠ ਹੋਇਆ।
ਹਾਂ, ਆਪਾਂ ਜਾਰੀ ਰੱਖਣਾ ਇਹ।
ਸਾਲਾਂ ਦੇ ਵਿੱਚ, ਹਾਂ।
ਜਾਰੀ ਰੱਖਣਾ।
ਇਹ ਐਂ ਕੋਸ਼ਿਸ਼ ਆ ਵੀ ਹਰ ਸਾਲ ਹੋ ਜੇ।
ਹਾਂ।
ਚਲੋ ਅੱਗੇ ਕਰਾਉਣ ਵਾਲਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ।
ਹਾਂ, ਇਹ ਤਾਂ ਹੈ, ਇਹ ਤਾਂ ਹੈ। ਚਲੋ ਵਧੀਆ ਵਧੀਆ ਕੰਮ ਕਾਰ ਚੱਲੀ ਜਾਂਦੇ ਨੇ। ਮੁੰਡੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਅਮਨੀ ਹੋਣੀ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ। ਹਾਂਜੀ ਅਮਨਦੀਪ ਬਾਈ ਜੀ।
ਹਾਂ ਬਾਈ, ਤੂੰ ਫਿਰ ਮੇਰੀ ਵਾਰੀ ਆ ਬਾਈ ਕੋਟਾ ਲਾਉਣ ਦੀ।
ਕੋਟਾ ਲਾਉਣ ਦੀ, ਠੀਕ ਹੈ ਜੀ। ਇੱਧਰ ਗਮਦੂਰ ਸਾਡਾ ਭਾਈ।
ਇਧਰ ਕਾਲਾ ਸਾਡਾ ਭਾਈ ਬਿਆਜ।
ਗਮਦੂਰ ਦੀ ਕਪਤਾਨੀ ਹੇਠ ਤੇ ਜੀ ਹੋ ਰਹੇ ਨੇ ਤਿਆਰ ਦੇਗਾਂ।
ਪੂਰੀ ਝੁੱਗਾ ਲੱਗਦੀ।
ਯਾਰ ਕਾਲਾ ਪਿਰਤੀਆਂ ਦਾ ਹੀ ਬੈਠਾ ਫੋਨ ਤੇ ਕਹਿੰਦੇ।
ਇਹ ਸਾਡਾ ਭਾਈ ਨੇ ਦਾਰੂ ਛੱਡੀ ਆ, ਬਹੁਤ ਸਾਨੂੰ ਖੁਸ਼ੀ ਦੀ ਗੱਲ ਹੈ।
ਬਹੁਤ ਖੁਸ਼ੀ ਦੀ ਗੱਲ।
ਕੱਲ ਨੂੰ ਅਸੀਂ ਅਰਦਾਸ ਵੀ ਕਰਾਂਗੇ ਇਹਦੇ ਲਈ ਸਪੈਸ਼ਲ।
ਹਾਂ, ਵੀ ਛੱਡੇ।
ਜਿਹੜਾ ਕੋਈ ਮਾਲ ਪੱਤਾ ਸਾਰਾ ਛਡਾ ਦੇਣਾ।
ਗੋਲਡੀ। ਕੀ ਵਿਚਾਰ ਨੇ ਅੱਜ, ਕਿਵੇਂ
ਵਿਚਾਰ ਤਾਂ ਰੋਹੀਆਂ ਤੇ ਝਾੜਾਂਗੇ ਸਭ ਨੂੰ।
ਅੱਛਾ।
ਇਹਨਾਂ ਸਾਰੇ ਮਾਲ ਪੱਤੇ ਭੰਗ ਕਰਾ ਦੇਣੇ ਦੂਆ।
ਵਿਚਾਰ।
ਨਹੀਂ ਹੈਗਾ ਜੀ।
ਬਸ ਠੀਕ ਹੈ। ਇਹਦਾ ਇਹ ਨਸ਼ਾ ਨਹੀਂ, ਇਹਦੇ ਬਾਰੇ ਹਾਂ ਵਿਸਤਾਰ ਨਾਲ ਦੱਸੋ ਮਾੜਾ ਜਿਹਾ।
ਨਹੀਂ ਹੈਗਾ।
ਬਾਰੂ ਆ ਗਿਆ, ਬਾਰੂ।
ਅਰੇ ਇੱਕ ਮਿੰਟ, ਬੋਲਿਓ ਨਾ। ਹਾਂਜੀ।
ਇਹ ਤਾਂ ਜਿਹੜੇ ਕਬੱਡੀ ਵਾਲੇ ਮੁੰਡੇ ਤਕੜੇ ਪਲੇਅਰ ਨੇ, ਉਹ ਵੀ ਪੀਂਦੇ।
ਰਗੜਾ, ਇਹਦਾ ਰਗੜਾ ਤਾਂ ਵਧੀਆ ਚੀਜ਼ ਹੈ।
ਜਿਹੜੇ ਕੋਈ ਮੱਲ ਨੇ ਘੋਲਣ ਵਾਲੇ, ਉਹ ਵੀ ਪੀਂਦੇ ਨੇ।
ਹਾਂ।
ਗਰਮੀ ਲਈ ਵੀ ਇਹ, ਜੇ ਆਪਣੇ ਅੰਦਰ ਗਰਮੀ ਬੈਠੀ ਹੋਈ ਤਾਂ ਵੀ ਇਹਨੂੰ ਪੀਤਾ ਜਾਂਦਾ।
ਗਰਮੀ ਕੱਢਦਾ। ਬਾਕੀ ਇੱਕ ਗੱਲ ਕਲੀਅਰ ਕਰ ਦਈਏ ਬਾਈ, ਇਹ ਆਪਾਂ ਕੁਝ ਹੋਰ ਨਹੀਂ ਸਮਾਨ, ਇਹ ਤਾਂ ਬਦਾਮ ਬਦੂਮ ਹੀ ਨੇ।
ਹਾਂ,
ਹੋਰ ਨਹੀਂ। ਕਿਉਂ ਬਾਰੂ? ਉਹ ਬਾਰੂ।
ਆਉਣ ਵਾਲੇ ਦਿਨਾਂ 'ਚ ਇਹ ਰਗੜਾ ਕਰਾਂਗੇ ਹਰ ਮਹੀਨੇ।
ਬਾਰੂ ਥੋੜਾ ਕੈਮਰੇ ਤੋਂ ਸੰਗ ਗਿਆ।
ਲਾਡੀ, ਖੇਤ ਲੈ ਕੇ ਚੱਲਦੇ ਆਪਾਂ ਸਿਸਟਮ।
ਹਫ਼ਤੇ 'ਚ ਦੋ ਵਾਰ ਗਰਮੀਆਂ 'ਚ।
ਜ਼ਰੂਰੀ ਆ ਯਾਰ, ਹਨਾ?
ਲਾਡੀ, ਆਪਾਂ ਖੇਤ ਲੈ ਕੇ ਚੱਲੋ ਗਰਮੀਆਂ ਗਰਮੀਆਂ ਕੁੰਡਾ ਸੋਟਾ।
ਬਦਾਮ ਵਾਲਾ ਪਾਣੀ ਸਹੀ ਹੈ।
ਤੇਰੇ ਸਾਰੇ ਹੈ।
ਇਹਨੂੰ ਐ ਰਗੜ ਸਮਾਰ ਕੇ ਤੈਨੂੰ ਸਿਖਾਉਣੇ ਆ ਜੇ ਪਹਿਲਵਾਨਾਂ ਕੋਲੋਂ ਸਿੱਖ ਜੇ ਕੋਈ ਸਿੱਖਣਾ।
ਆਮਣੀ ਹਾਂ, ਤਰੀਕਾ ਹੈਗਾ ਤੈਨੂੰ।
ਆਮਣੀ ਨੂੰ ਤਾਂ ਹੈਗਾ।
ਪੁਰਾਣਾ ਪਲੇਅਰ ਰਿਹਾ, ਕਬੱਡੀ ਖੇਡਦਾ ਰਿਹਾ।
ਪਹਿਲਾਂ ਬਹੁਤ
ਇਹ ਨਿਸ਼ਾਨੀ ਹੈ ਕਬੱਡੀ ਵਾਲਿਆਂ ਦੀ, ਰਗੜਾ ਜ਼ਰੂਰ ਲਾਉਣਾ ਆਉਂਦਾ ਹੁੰਦਾ ਕਬੱਡੀ ਵਾਲੇ ਨੂੰ। ਹੈਂ ਗਮਦੂਰ?
ਬਾਬਾ ਹੈ ਨਾ, ਪਹਿਲਾਂ ਐ ਲਾ ਮਾੜੀ ਰਗੜ।
ਨਹੀਂ, ਇਹਦਾ ਪੂਰਾ ਮੈਨੂੰ ਤਜਰਬੇਕਾਰ ਲੱਗਦਾ ਬੰਦਾ।
ਪੂਰਾ ਰਗੜਾਂਗੇ।
ਤਜਰਬੇਕਾਰ।
ਅੱਜ ਪਾਣੀ ਪਹਿਲਾਂ ਨਹੀਂ ਪਾਉਣਾ।
ਹੈਲੋ।
ਗੁਰਵਿੰਦਰ ਨੂੰ ਵੀ ਭੇਜ ਦੀ।